ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲੋਂ ਕਾਂਗਰਸ ਦੇ ਵੱਲੋਂ ਵਿਜੇ ਇੰਦਰ ਸਿੰਗਲਾ ਨੂੰ ਆਪਣੇ ਉਮੀਦਵਾਰ ਦੇ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਟਿਕਟ ਮਿਲਣ ਤੋਂ ਬਾਅਦ ਅੱਜ ਵਿਜੇ ਇੰਦਰ ਸਿੰਗਲਾ ਮੋਹਾਲੀ ਤੋਂ ਇੱਕ ਵੱਡੇ ਕਾਫਲੇ ਦੇ ਨਾਲ ਅਨੰਦਪੁਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਏ ਤੇ ਇਸ ਮੌਕੇ ਵਿਜੇ ਇੰਦਰ ਸਿੰਗਲਾ ਦੇ ਨਾਲ ਸਾਬਕਾ ਸਿਹਤ ਮੰਤਰੀ ਬਲਬੀਰ ਸਿੱਧੂ ਤੇ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਸਿੰਘ ਕੇਪੀ ਵੀ ਮੌਜੂਦ ਰਹੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਵਿਜੇ ਇੰਦਰ ਸਿੰਗਲਾ ਨੇ ਕਿਹਾ ਕਿ ਮੇਰਾ ਅਨੰਦਪੁਰ ਸਾਹਿਬ ਨਾਲ ਪੁਰਾਣਾ ਰਿਸ਼ਤਾ ਹੈ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਪੂਰੀ ਤਰ੍ਹਾਂ ਡਗਮਗਾਈ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਨੇ ਅੱਜ ਕੈਂਡੀਡੇਟ ਮੱਥਾ ਟੇਕਣ ਵੀ ਆਏ ਨੇ ਤੇ ਕਿੰਨਾ ਕੁ ਜੋਸ਼ ਆ ਤੇ ਕਿੰਨੀ ਕੁ ਮਿਹਨਤ ਕਰਨੀ ਲੋੜ?
ਤੁਸੀਂ ਦੇਖੋ, ਗੁਰੂ ਘਰ 'ਚ ਖੜੇ ਆ, ਸਵੇਰੇ 9 ਵਜੇ ਦਾ ਕਾਫਲਾ ਚੱਲਿਆ ਹੋਇਆ। ਇੰਨਾ ਉਤਸ਼ਾਹ ਮੈਂ ਪਹਿਲੀ ਵਾਰ ਦੇਖਿਆ ਲੋਕਾਂ ਦੇ ਵਿੱਚ ਕਿ ਲੋਕ ਆਪ ਮੁਹਾਰੇ ਸੜਕਾਂ 'ਤੇ ਉੱਭਰੇ ਨੇ। ਇੰਨੇ ਸਾਰੇ ਸੜਕਾਂ ਭਰੀਆਂ ਪਈਆਂ ਸੀ। ਘੱਟੋ ਘੱਟ 15 ਸਟਾਪੇਜ ਲੈ ਕੇ ਮੋਹਾਲੀ ਤੋਂ ਅਨੰਦਪੁਰ ਸਾਹਿਬ ਤੱਕ ਹੋਏ ਨੇ ਔਰ ਇੰਨੀ ਧੁੱਪ ਦੇ ਬਾਵਜੂਦ, ਇੰਨੀ ਗਰਮੀ ਬਾਵਜੂਦ ਲੋਕਾਂ ਦਾ ਆਪ ਮੁਹਾਰੇ ਆਉਣਾ, ਇਹ ਬਹੁਤ ਵੱਡੀ ਇੱਕ ਮੈਂ ਕਹਿੰਦਾ ਵੀ ਪ੍ਰਾਪਤੀ ਹੈ। ਔਰ ਲੋਕ ਚਾਹੁੰਦੇ ਨੇ ਕਿ ਜੋ ਨਿਜ਼ਾਮ, ਚਾਹੇ ਉਹ ਸੈਂਟਰ ਦਾ ਚਾਹੇ ਪੰਜਾਬ ਦਾ, ਜਿੰਨੀ ਛੇਤੀ ਬਦਲਿਆ ਜਾਵੇ ਉਨਾ ਹੀ ਸਾਡੇ ਪੰਜਾਬ ਦਾ ਭਲਾ ਹੋਵੇਗਾ।
ਸੁਰਜੀਤ ਮਾਨ ਜਿਹੜੇ ਹੈਗੇ ਆ, ਉਹ ਕਹਿੰਦੇ ਵੀ ਅਸੀਂ ਸਿੱਧੂ ਧੜੇ ਨਾਲ ਸੰਬੰਧਿਤ ਹੈਗੇ ਆ, ਨਵਜੋਤ ਸਿੰਘ ਸਿੱਧੂ, ਤੇ ਸਾਨੂੰ ਅਗਰ ਬਣਦਾ ਮਾਨ ਸਨਮਾਨ ਨਹੀਂ ਮਿਲਿਆ ਤਾਂ ਅਸੀਂ ਚੋਣ ਪ੍ਰਚਾਰ ਜਿਹੜਾ ਨਹੀਂ ਕਰਦੇ।
ਦੇਖੋ, ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ ਆ, ਮੈਨੂੰ ਪਤਾ ਉਹ ਅਸਲੀ ਕਾਂਗਰਸਮੈਨ ਆਦਮੀ ਹੈਗਾ, ਉਹ ਪ੍ਰਚਾਰ ਕਰਨਗੇ ਜ਼ਰੂਰ। ਉਹਨਾਂ ਦਾ ਕਿਉਂ ਸੰਬੰਧ ਕਿ ਉਹਨੂੰ ਬਕਾਇਦਾ ਉਹਨੂੰ ਮਾਨ ਸਤਿਕਾਰ ਪੂਰਾ ਦਿੱਤਾ ਪਾਰਟੀ ਨੇ, ਦੋ ਤਿੰਨ ਵਾਰੀ ਐਮਐਲਏ ਬਣੇ ਨੇ, ਐਸੀ ਗੱਲ ਤਾਂ ਨਹੀਂ ਹੈ। ਮਾਨ ਸਤਿਕਾਰ ਤਾਂ ਬਹੁਤ ਦਿੱਤਾ ਉਹਨਾਂ ਨੂੰ ਤੇ ਅੱਗੇ ਵੀ ਮਿਲਦਾ ਰਹਿਣਾ।
ਸਰ, 2 ਸਾਲ ਹੋ ਗਏ ਆ ਸਰਕਾਰ ਚੱਲਦਿਆਂ ਨੂੰ, ਕਿਵੇਂ ਕਾਰਗੁਜ਼ਾਰੀ ਦੇਖਦੇ ਹੋ ਜੀ?
ਦੇਖੋ, ਜਿਹੜੇ ਅੱਜ ਦਾ ਹਜੂਮ ਇਕੱਠਾ ਹੋਣਾ, ਹਜ਼ਾਰਾਂ ਦੀ ਗਿਣਤੀ ਲੋਕਾਂ ਦਾ ਆਪਣਾ ਸਵਾਗਤ ਕਰਨਾ ਤੇ ਨਾਲ ਨਾਲ ਕਾਫਲੇ ਚੱਲਣਾ, ਇਹ ਸਮਝ ਲਓ ਵੀ ਸਰਕਾਰ ਦੀ ਜਿਹੜੇ ਨਾਕਾਮੀਆਂ ਨੇ, ਇਸ ਕਰਕੇ ਕਿ ਲੋਕ ਇਸ ਸਰਕਾਰ ਦੀਆਂ ਪਾਲਿਸੀਆਂ ਤੋਂ ਤੇ ਨੀਤੀਆਂ ਤੋਂ ਤੰਗ ਆ ਚੁੱਕੇ ਨੇ।
ਸਰ, ਸਰਕਾਰ ਦਾਅਵਾ ਕਰ ਰਹੀ ਵੀ ਸਾਰੇ ਵਾਅਦੇ ਪੂਰੇ ਕਰ ਦਿੱਤੇ ਜੀ, ਮੰਨਦੇ ਹੋ ਜੀ ਇਸ ਗੱਲ ਨੂੰ?
ਜੇ ਵਾਅਦੇ ਪੂਰੇ ਹੁੰਦੇ ਹੋਏ ਤਾਂ ਜਿਹੜੇ ਇਹ ਜਦੋਂ ਜਾਂਦੇ ਨੇ ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਰੋਡ ਸ਼ੋਅ ਦੇ ਉੱਤੇ, ਤੇ ਲੋਕ ਪ੍ਰੋਟੈਸਟ ਕਿਉਂ ਕਰਦੇ ਨੇ? ਜਾਂ ਇਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਜਾਂ ਐਮਐਲਏ ਸਾਹਿਬਾਨ ਪਿੰਡਾਂ 'ਚ ਜਾਂਦੇ ਨੇ ਜਾਂ ਆਪਣੇ ਹਲਕੇ, ਉੱਥੇ ਵਿਰੋਧ ਕਿਉਂ ਹੁੰਦਾ ਹੈ? ਜੇ ਸਾਰੇ ਵਾਅਦੇ ਪੂਰੇ ਕੀਤੇ ਸ਼ਾਇਦ ਇਹ ਗੱਲ ਨਾ ਹੁੰਦੀ। ਔਰ ਈਵਨ ਸੈਂਟਰ ਦੀ ਸਰਕਾਰ ਨੇ ਵੀ ਜੋ ਲੋਕਾਂ ਨਾਲ ਸਭ ਤੋਂ ਵੱਡਾ ਫਰਾਡ ਸਾਡੇ ਪੰਜਾਬ ਦੇ ਕਿਸਾਨ ਨਾਲ ਕੀਤਾ, ਇਸ ਕਿਸਾਨ ਨਾਲ ਕੀਤਾ, ਤੁਹਾਡੇ ਸਾਰਿਆਂ ਸਾਹਮਣੇ ਹੈ ਕਿ ਐਡਾ ਵੱਡਾ ਵਾਅਦਾ ਕਰਕੇ ਵਿਸ਼ਵਾਸਘਾਤ ਕੀਤਾ ਕਿ ਸਸਪੈਂਡ ਕਰਤੇ, ਰੱਦ ਨਹੀਂ ਕੀਤੇ ਕਾਨੂੰਨ ਜਿਹੜੇ ਸੀਗੇ, ਤੇ ਅੱਜ ਸਾਡਾ ਕਿਸਾਨ ਵੀ, ਮਜ਼ਦੂਰ ਵੀ ਸੜਕਾਂ ਉੱਤੇ ਆ। ਤੇ ਸਾਰੀਆਂ ਸਰਕਾਰਾਂ, ਦੋਨੋਂ ਸਰਕਾਰਾਂ ਸੈਂਟਰ ਤੇ ਪੰਜਾਬ ਦੇ ਝੂਠ ਬੋਲਦੀਆਂ ਨੇ ਤੇ ਅੱਜ
ਅੱਜ ਅਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਤੇ ਇਹ ਜਿਹੜੀ ਚੋਣ ਦੀ ਜੰਗ ਹੈ, ਇਹਨੂੰ ਸ਼ੁਰੂਆਤ ਕਰਨ ਵਾਸਤੇ ਤਖਤ ਸਾਹਿਬ ਨਤਮਸਤਕ ਹੋਏ ਹੈ।
ਤੇ ਹਜ਼ਾਰਾਂ ਹਜ਼ਾਰਾਂ ਦੀ ਤਾਦਾਦ 'ਚ ਸਾਥੀ ਵੀ ਆਏ ਹੈ। ਜਿਹਨੂੰ ਪਤਾ ਲੱਗਿਆ ਕਿ ਅੱਜ ਵਿਜੇਂਦਰ ਸਿੰਗਲਾ ਜੀ ਨੇ ਅਨੰਦਪੁਰ ਸਾਹਿਬ ਆਉਣਾ ਹੈ, ਉਹ ਸਾਰੇ ਪਹੁੰਚੇ ਹੈ। ਤੁਸੀਂ ਸਾਰੇ ਦੇਖ ਰਹੇ ਹੈ ਔਰ ਲੋਕਾਂ ਦਾ ਉਤਸ਼ਾਹ ਦੇਖ ਕੇ, ਠਾਠਾਂ ਮਾਰਦਾ ਜੋਸ਼ ਦੇਖ ਕੇ, ਕੋਈ ਕਾਰਨ ਨਹੀਂ ਹੈ ਕਿ ਕਿਸੇ ਕਿਸਮ ਦੀ ਦਿੱਕਤ ਆਵੇ। ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਚੋਣ ਜਿੱਤਾਂਗੇ।
ਸਾਹਿਬ ਜ਼ਿੰਮੇਵਾਰੀ ਮਿਲੀ ਆ, ਕਿੱਦਾਂ ਦੇਖਦੇ ਹੋ, ਕਿੰਨੀ ਕੁ ਮਿਹਨਤ ਦੀ ਲੋੜ ਹੈਗੀ ਇਸ ਹਲਕੇ ਨੂੰ?
ਮਿਹਨਤ ਕਰਨਾ ਮੇਰੀ ਹਮੇਸ਼ਾ ਸੋਚ ਰਹੀ ਹੈ ਔਰ ਮਿਹਨਤ ਕਰਕੇ ਹੀ ਮੈਂ ਹਮੇਸ਼ਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਤੇ ਲੋਕਾਂ ਦਾ ਪਿਆਰ ਤੇ ਆਸ਼ੀਰਵਾਦ ਮਿਲਿਆ। ਔਰ ਅੱਜ ਉਸੇ ਸਦਕਾ ਜਦੋਂ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਧਰਤੀ ਦੀ ਸੇਵਾ ਵਾਸਤੇ ਮੈਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾ ਕੇ ਨਾਮਜ਼ਦ ਕੀਤਾ ਹੈ, ਮੈਂ ਲਗਾਤਾਰ ਆਪਣੇ ਉਸੇ ਸੋਚ ਨਾਲ ਆਪਣੇ ਅੱਜ ਇਲਾਕੇ ਦੇ ਸਾਰੀ ਸੰਗਤ ਨਾਲ ਮੋਹਾਲੀ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਇਆ, ਆਸ਼ੀਰਵਾਦ ਲੈਣ ਲਈ, ਗੁਰੂ ਮਹਾਰਾਜ ਆਸ਼ੀਰਵਾਦ ਲੈਣ ਲਈ ਹਾਜ਼ਰ ਹੋਇਆ। ਔਰ ਆਉਣ ਵਾਲੇ ਸਮੇਂ 'ਚ ਇੱਕੋ ਹੀ ਸੋਚ ਹੈ ਕਿ ਮਿਹਨਤ ਨਾਲ ਜਿਸ ਤਰ੍ਹਾਂ ਪਹਿਲਾਂ ਆਪਣੀ ਹਰ ਜ਼ਿੰਮੇਵਾਰੀ ਨੂੰ, ਚਾਹੇ ਉਹ ਕਦੇ ਪਾਰਟੀ ਦੀ ਜ਼ਿੰਮੇਵਾਰੀ ਪੂਰੇ ਹਿੰਦੁਸਤਾਨ 'ਚ ਕਦੇ ਮਿਲੀ ਹੈ ਤੇ ਚਾਹੇ ਪਾਰਟੀ ਦੀ ਜ਼ਿੰਮੇਵਾਰੀ ਬਤੌਰ ਐਮਪੀ ਜਾਂ ਐਮਐਲਏ ਬਣ ਕੇ ਸੰਗਰੂਰ ਦੀ ਸੇਵਾ ਵਿੱਚ ਮਿਲੀ ਹੈ, ਉਸੇ ਤਨਦੇਹੀ ਨਾਲ, ਮਿਹਨਤ ਨਾਲ ਇਸ ਗੁਰੂ ਦੀ ਨਗਰੀ ਦੀ ਸੇਵਾ ਵੀ ਉਸੇ ਸੋਚ ਨਾਲ ਕਰਨਾ ਚਾਹੁੰਦਾ। ਔਰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਦਾ ਪਿਆਰ ਤੇ ਸਤਿਕਾਰ ਅੱਜ ਇਸ ਇਲਾਕੇ ਦੀ ਸੰਗਤ ਨੇ ਦਿੱਤਾ ਹੈ, ਵੱਡਾ ਆਸ਼ੀਰਵਾਦ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਸੇਵਾ ਦਾ ਲੋਕਾਂ ਵੱਲੋਂ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵੱਲੋਂ ਮਿਲੂਗਾ। ਔਰ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀਆਂ ਕੀ ਜ਼ਰੂਰਤਾਂ ਹੈ, ਕੀ ਇਸ ਇਲਾਕੇ ਦੀ ਜ਼ਰੂਰਤ ਹੈ ਨੌਜਵਾਨ ਬੱਚਿਆਂ ਦੇ ਪ੍ਰਤੀ ਜਾਂ ਇਲਾਕਿਆਂ ਦੀ ਤਰੱਕੀ ਪ੍ਰਤੀ, ਉਹ ਸਾਰੀਆਂ ਗੱਲਾਂ ਦਾ ਟੀਚਾ ਬੰਨ੍ਹ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਆਵਾਜ਼ ਨੂੰ ਪਾਰਲੀਮੈਂਟ 'ਚ ਵੀ ਬੁਲੰਦ ਕਰਾਂਗੇ ਔਰ ਜੋ ਭਾਰਤ ਸਰਕਾਰ ਨਾਲ ਜੁੜੇ ਹੋਏ ਮਹਿਕਮਿਆਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਕੰਮ ਕਰਾਂਗੇ।
ਸਰਕਾਰ
ਯਾਰ ਪੰਜਾਬ ਚੋਂ ਹੀ ਹੈ ਔਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਗਿਆਨੀ ਜੈਲ ਸਿੰਘ ਜੀ ਇੱਥੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆਪਣਾ ਇਲੈਕਸ਼ਨ ਜਿੱਤੇ ਸੀਗੇ ਜਦੋਂ ਮੁੱਖ ਮੰਤਰੀ ਬਣੇ ਆ। ਇਹਨਾਂ ਦੇ ਪਿਤਾ ਜੀ ਸ਼੍ਰੀ ਸੰਤ ਰਾਮ ਸਿੰਗਲਾ ਜੀ ਉਹਨਾਂ ਦੇ ਨਾਲ ਪਰਛਾਵਾਂ ਬਣ ਕੇ ਰਹੇ ਨੇ। ਔਰ ਐਸੀ ਗੱਲ ਨਹੀਂ, ਬੰਦਾ ਹੈ ਤਾਂ ਪੰਜਾਬ ਦੇ ਵਿੱਚੋਂ ਨੇ, ਜਿਹੜੇ ਬਾਕੀ ਨੇ ਉਹ ਕਿਹੜਾ ਅੰਦਰੋਂ ਨੇ। ਮਾਲਵਿੰਦਰ ਕੰਗ ਰਾਜਸਥਾਨ ਤੋਂ ਆਇਆ ਤੇ ਉਹ ਪਟਿਆਲੇ ਤੋਂ ਆਇਆ, ਪਰ ਇਹ ਤਾਂ ਇਹਨਾਂ ਦਾ ਬਹੁਤ ਇਸ ਇਲਾਕੇ ਨਾਲ ਬਹੁਤ ਜ਼ਿਆਦਾ ਸਨੇਹ ਹੈ ਸ਼ੁਰੂ ਤੋਂ ਹੀ।
ਸਰ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਪਾਰਟੀ ਦੇ ਵਿੱਚ ਜੀ?
ਦੇਖੋ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਸਾਡੀ ਪਾਰਟੀ ਜਿਹੜੀ ਇਸ ਵੇਲੇ ਬਹੁਤ ਚੰਗੇ ਬਹੁਮਤ ਨਾਲ ਪੂਰੇ ਪੰਜਾਬ ਜਿੱਤ ਕੇ ਆਏਗੀ, ਪਰ ਲੋਕ ਚਾਹੁੰਦੇ ਨੇ ਕਿ ਕਾਂਗਰਸ ਸਰਕਾਰ ਦੁਬਾਰਾ ਪੰਜਾਬ 'ਚ ਬਣੇ।
ਪੰਜਾਬ 'ਚ ਕਿੰਨੇ ਕੁ ਸੀਟਾਂ ਦਾ ਦਾਅਵਾ ਕਰਦੇ ਹੋ ਸਰ?
ਅਸੀਂ 13-13 ਕਰਦੇ ਹਾਂ ਜੀ।
ਕੀ ਬਾਤ ਹੈ। ਠੀਕ ਹੈ ਸਰ, thank you.
ਕੋਈ ਗੱਲ ਨਹੀਂ, ਮੇਰੇ ਵਾਸਤੇ ਇਹ ਇਲਾਕਾ।
ਮੇਰੇ ਵਾਸਤੇ ਇਹ ਇਲਾਕਾ ਕੋਈ ਨਵਾਂ ਇਲਾਕਾ ਨਹੀਂ। ਮੈਨੂੰ ਪਹਿਲਾਂ ਬਤੌਰ ਯੂਥ ਕਾਂਗਰਸ ਪ੍ਰਧਾਨ ਬਣ ਕੇ ਜ਼ਿੰਮੇਵਾਰੀ ਮਿਲੀ ਔਰ ਮੈਂ ਇਸ ਇਲਾਕੇ ਵਿੱਚ ਆਪਣੇ ਸਾਰੇ ਬਲਾਕਾਂ 'ਚ, ਪੂਰੇ ਪੰਜਾਬ 'ਚ ਆਪਣੀ ਜ਼ਿੰਮੇਵਾਰੀ ਨਿਭਾਈ ਔਰ ਉਸ ਤੋਂ ਬਾਅਦ ਜਦੋਂ ਮੈਨੂੰ ਕਾਂਗਰਸ ਪਾਰਟੀ ਦਾ ਵਜ਼ੀਰ ਬਣ ਕੇ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤਾਂ ਮੇਰਾ ਇਹ ਰੋਪੜ ਜ਼ਿਲ੍ਹਾ ਮੇਰਾ ਡਿਸਟ੍ਰਿਕਟ ਇੰਚਾਰਜ ਡਿਸਟ੍ਰਿਕਟ ਸੀਗਾ। ਔਰ ਇਸ ਤੋਂ ਪਹਿਲਾਂ ਮੇਰੇ ਬਜ਼ੁਰਗਾਂ ਨੂੰ ਗਿਆਨੀ ਜ਼ੈਲ ਸਿੰਘ ਜੀ ਦੇ ਵਕਤ ਉਹਨਾਂ ਦਾ ਨਿੱਜੀ ਸਲਾਹਕਾਰ ਹੋਣ ਦੇ ਨਾਤੇ, ਗਿਆਨੀ ਜੀ ਉਰੋਂ ਲੋਕ ਸਭਾ ਦੇ ਐਮਪੀ ਵੀ ਰਹੇ, ਬਾਅਦ 'ਚ ਮੁੱਖ ਮੰਤਰੀ ਬਣੇ ਔਰ ਮੇਰੇ ਪਿਤਾ ਜੀ 5 ਸਾਲ ਪੋਲੀਟੀਕਲ ਸੈਕਟਰੀ ਦੇ ਰੂਪ ਵਿੱਚ ਉਹਨਾਂ ਦਾ ਕੰਮ ਕੀਤਾ। ਤੋ ਇਸ ਇਲਾਕੇ ਨਾਲ ਇੱਕ ਮੇਰੀ ਨਿੱਜੀ ਤੇ ਪੁਰਾਣੀ ਸਾਡੇ ਪਰਿਵਾਰ ਦੀ ਸਾਂਝ ਹੈ ਔਰ ਜਦੋਂ ਮੈਨੂੰ ਵੀ ਵਜ਼ੀਰ ਬਣ ਕੇ ਜ਼ਿਲ੍ਹਾ ਅਲਾਟ ਹੋਣਾ ਸੀ ਤਾਂ ਮੈਂ ਵੀ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਿਹਾ ਸੀ ਕਿ ਮੈਨੂੰ ਵੀ ਇਸ ਇਲਾਕੇ ਦੀ ਸੇਵਾ ਕਰਨ ਵਾਸਤੇ ਮੌਕਾ ਦਿੱਤਾ ਜਾਵੇ। ਤਾਂ ਮੈਂ ਇਹ ਕੋਈ ਇਲਾਕੇ ਵਾਸਤੇ ਨਵੀਂ ਪਿੱਚ ਨਹੀਂ। ਅੱਜ ਦਾ ਜੋ ਪਿਆਰ ਲੋਕਾਂ ਦਾ ਮੋਹਾਲੀ ਤੋਂ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਚਾਲੂ ਕਰਾਇਆ ਤੇ ਉਰੇ ਆ ਕੇ ਰਾਣਾ ਸਾਹਿਬ ਤੇ ਰਾਹ ਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨਾਂ ਨੇ ਜੋ ਪਿਆਰ ਤੇ ਸਤਿਕਾਰ ਦਿੱਤਾ ਹੈ ਔਰ ਜੋ ਆਸ਼ੀਰਵਾਦ ਉਰੇ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਕੇ ਮਿਲਿਆ, ਉਸ ਤੋਂ ਇੱਕ ਗੱਲ ਸਮਝ ਆਉਂਦੀ ਹੈ ਆਪਣੇ ਦਿਲ ਨੂੰ ਕਿ ਜੇ ਇਨਸਾਨ ਕਦੇ ਸੱਚੀ ਤੇ ਸੁੱਚੀ ਸੇਵਾ ਹਰ ਜ਼ਿੰਮੇਵਾਰੀ ਦੇ ਨਾਲ ਕਰਦਾ ਹੈ ਤਾਂ ਪ੍ਰਮਾਤਮਾ ਉਹਨੂੰ ਜ਼ਰੂਰ ਭਾਗ ਲਾਉਂਦਾ।
ਸਰਕਾਰ ਕਹਿੰਦੀ ਅਸੀਂ ਕਾਫੀ ਵਾਅਦੇ ਜਿਹੜੇ ਆ ਪੂਰੇ ਕਰ ਦਿੱਤੇ ਆ, ਲੋਕ ਸਾਡੇ ਕੋਲ ਖੁਸ਼ ਆ।
ਦੇਖੋ, ਇਹੀ ਇੱਕ ਕਾਰਨ ਹੈ ਕਿ ਸ਼ਾਇਦ ਅੱਜ ਕਿਤੇ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ। ਇਹ ਸਾਰੀਆਂ ਗੱਲਾਂ ਚੋਣਾਂ ਦੇ ਵਿੱਚ ਉਦੋਂ ਸਾਹਮਣੇ ਆਉਂਦੀਆਂ ਜਦੋਂ ਵੋਟਾਂ ਪੈਂਦੀਆਂ ਤੇ ਨਤੀਜੇ ਆ ਜਾਂਦੇ ਆ। ਤੋ ਇਸ ਕਰਕੇ ਮੈਂ ਇਹ ਜ਼ਰੂਰ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਵੋਟਾਂ ਪੈਣਗੀਆਂ, ਚੋਣਾਂ ਹੋਣਗੀਆਂ, ਨਤੀਜੇ ਆਉਣਗੇ ਤਾਂ ਤੁਸੀਂ ਦੇਖੋਗੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਪੂਰੇ ਪੰਜਾਬ 'ਚ ਹੋਊਗੀ।